ਇੱਧਰ ਕਹਿੰਦੇ ਸ਼ੰਭੂ ਬਾਰਡਰ ਅਜੇ ਨਹੀਂ ਖੁੱਲ੍ਹਣਾ। ਜੀ ਹਾਂ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਪਹੁੰਚੀ ਸੀ ਤੇ ਸੁਪਰੀਮ ਕੋਰਟ ਨੇ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਬਕਾਇਦਾ ਝਾੜਾਂ ਵੀ ਮਾਰੀਆਂ ਸੀ ਹਰਿਆਣਾ ਸਰਕਾਰ ਨੂੰ। ਜਦੋਂ ਹੇਠਲੀ ਅਦਾਲਤ ਨੇ 10 ਜੁਲਾਈ ਨੂੰ ਫੈਸਲਾ ਸੁਣਾਇਆ ਕਿ ਵੀ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ, ਜਾਣ ਦਿੱਤੇ ਜਾਣ, ਤੇ ਉਸ ਦੇ ਉੱਤੇ ਸਰਕਾਰ ਨੇ ਉੱਥੇ ਨਫਰੀ ਵਧਾਤੀ ਪੁਲਿਸ ਦੀ ਬਾਰਡਰ ਤੇ, ਆਪਣੀ ਪਹਿਰੇਦਾਰੀ ਵਧਾਤੀ ਤੇ ਇੱਧਰ ਉਸ ਫੈਸਲੇ ਦੇ ਉਲਟ ਜਾ ਕੇ ਸੁਪਰੀਮ ਕੋਰਟ ਦਾ ਬੂਹਾ ਖੜਕਾਤਾ। ਸੋ ਮਾਨਯੋਗ ਸੁਪਰੀਮ ਕੋਰਟ ਨੇ ਹੁਣ ਕਿਹਾ ਕਿ ਠੀਕ ਹੈ, ਤੁਸੀਂ ਨਹੀਂ ਖੋਲ੍ਹਣਾ ਅਜੇ ਬਾਰਡਰ, ਨਾ ਖੋਲ੍ਹੋ, ਉਹ ਜਿਸ ਸਥਿਤੀ 'ਚ ਹੈ ਉਸ ਸਥਿਤੀ 'ਚ ਰੱਖੋ, ਪਰ ਮੈਨੂੰ ਇੰਨਾ ਦੱਸੋ, ਤੁਸੀਂ ਕਿਸਾਨਾਂ ਨਾਲ ਰਾਬਤਾ ਕੀਤਾ, ਕਿਸਾਨਾਂ ਦੀ ਗੱਲ ਸੁਣੀ, ਕਿਸਾਨਾਂ ਦਾ ਪੱਖ ਜਾਣਿਆ, ਕਿਸਾਨਾਂ ਦੇ ਮਸਲਿਆਂ ਦੇ ਉੱਤੇ ਚਰਚਾ ਕੀਤੀ, ਕੋਈ ਕਮੇਟੀ ਬਣਾਈ, ਕੋਈ ਨਿਰਪੱਖ ਧਿਰ ਖੜ੍ਹੀ ਕੀਤੀ? ਕਹਿੰਦੇ ਜੇ ਮੰਤਰੀ ਜਾਊਗਾ ਗੱਲ ਕਰਨ ਤਾਂ ਕਿਸਾਨ ਲੱਗੂਗਾ ਸਰਕਾਰ ਹੈ ਤੇ ਸਰਕਾਰ ਦਾ ਪੱਖ ਲਊਗੀ। ਇਸ ਲਈ ਕੋਈ ਨਿਰਪੱਖ ਬੰਦਾ ਜਿਹਦੇ ਪਰ ਸਰਕਾਰ ਵੀ ਭਰੋਸਾ ਕਰਦੀ ਹੋਵੇ, ਕਿਸਾਨ ਵੀ ਉਹਦੇ ਪਰ ਯਕੀਨ ਕਰਦੇ ਹੋਣ, ਅਜਿਹੇ ਬੰਦੇ ਲੱਭੇ, ਉਹਨਾਂ ਬੰਦਿਆਂ ਦੀ ਇੱਕ ਕਮੇਟੀ ਬਣਾ ਕੇ ਗੱਲ ਕਰੋ। ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਕਿਹਾ ਸੁਪਰੀਮ ਕੋਰਟ ਨੇ, ਹਰਿਆਣਾ ਸਰਕਾਰ ਨੂੰ ਵੀ ਕਿਹਾ ਕਿ ਇੱਕ ਹਫ਼ਤੇ ਦਾ ਸਮਾਂ ਹੈ, ਬਣਾਓ ਆਪਣੇ ਨਾਮ, ਕਰੋ ਆਪਣੀਆਂ ਕਮੇਟੀਆਂ ਤਿਆਰ ਤੇ ਕਰੋ ਗੱਲ। ਪਰ ਨਾਲ ਹੀ ਮਾਨਯੋਗ ਸੁਪਰੀਮ ਕੋਰਟ ਨੇ ਸਪਸ਼ਟ ਲਫ਼ਜ਼ਾਂ 'ਚ ਪੁੱਛਿਆ ਕਿ ਹਾਈਵੇ ਖੋਲ੍ਹਣਾ ਹੈ? ਜੇ ਖੋਲ੍ਹਣਾ ਕਦੋਂ ਖੋਲ੍ਹਣਾ, ਕਦੋਂ ਤੱਕ ਬੰਦ ਰੱਖੋਗੇ ਨੈਸ਼ਨਲ ਹਾਈਵੇ? ਇਹ ਵੱਡਾ ਸਵਾਲ ਸੀ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਇੱਕ ਨਿਰਪੱਖ ਕਮੇਟੀ ਬਣਾਈ ਜਾਵੇ, ਅਸੀਂ ਕਹਿੰਦੇ ਸਲਾਹ ਦਿੰਦੇ ਹਾਂ, ਤੇ ਉਹ ਨਾਮੀ ਵਿਅਕਤੀ, ਸੂਝਵਾਨ ਵਿਅਕਤੀ ਤੇ ਦੋਵਾਂ ਧਿਰਾਂ ਨੂੰ ਪ੍ਰਵਾਨ ਵਿਅਕਤੀ ਹੋਣ ਜਿਨ੍ਹਾਂ ਤੇ ਭਰੋਸਾ ਕੀਤਾ ਜਾ ਸਕੇ, ਤੇ ਉਹਨਾਂ ਨਾਲ ਗੱਲਬਾਤ ਦੇ ਰਾਹੀਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਉਹਨਾਂ ਨੇ ਇਹ ਵੀ ਪੁੱਛਿਆ ਸੁਪਰੀਮ ਕੋਰਟ ਨੇ ਕਿ ਚਲੋ ਜੇ ਤੁਸੀਂ ਕਹਿੰਦੇ ਹੋ ਜੀ ਕਿ ਹਾਂ ਇਹ ਦਿੱਲੀ ਜਾਣਗੇ ਜੀ, ਫਿਰ ਜੇ ਦਿੱਲੀ ਜੀ ਬਿਨਾਂ ਟਰੈਕਟਰਾਂ ਤੋਂ ਜਾਣ ਫਿਰ ਵੀ ਕੋਈ ਇਤਰਾਜ਼ ਹੈ ਤੁਹਾਨੂੰ? ਕਹਿੰਦੇ ਜੇ ਟਰੈਕਟਰ ਨਾ ਲੈ ਕੇ ਜਾਣ, ਕਹਿੰਦੇ ਫਿਰ ਤੁਹਾਡਾ ਫੈਸਲਾ ਕੀ ਹੋਊਗਾ? ਇਹ ਵੀ ਪੁੱਛਿਆ। ਤੇ ਇਸ ਦੇ ਜਵਾਬ ਦੇ ਵਿੱਚ ਹਰਿਆਣਾ ਦੇ ਵਕੀਲਾਂ ਨੇ ਕਿਹਾ, ਜਨਾਬ ਤੁਸੀਂ ਟਰੈਕਟਰਾਂ ਦੀ ਗੱਲ ਕਰਦੇ ਹੋ, ਇਹ ਤਾਂ ਕਰੇਨਾਂ ਲੈ ਕੇ ਆਏ ਹੋਏ ਨੇ, ਇਹ ਤਾਂ ਜੀ ਟੈਂਕਰ ਵਰਗੀਆਂ ਮਸ਼ੀਨਾਂ ਬਣਾ ਕੇ ਲਿਆਏ ਹੋਏ ਨੇ। ਸੋ ਉਸ ਹਵਾਲੇ ਨਾਲ ਉਹਨਾਂ ਨੇ ਇਸ ਪਹਿਲੂ ਨੂੰ ਇੱਕ ਨਵੇਂ ਪੱਖ ਤੋਂ ਵੀ ਪੇਸ਼ ਕੀਤਾ। ਤੇ ਉਧਰ ਇਸ ਮਸਲੇ ਤੇ ਜਿਹੜੀ ਪਟੀਸ਼ਨ ਕਰਤਾ ਧਿਰ ਉਹਨੂੰ ਆਸ ਹੈ ਕਿ ਬੇਸ਼ੱਕ ਅਜੇ ਸੁਣਵਾਈ ਚੱਲ ਰਹੀ ਹੈ, ਸੁਪਰੀਮ ਕੋਰਟ ਨੇ ਆਪਣਾ ਫੈਸਲਾ ਨਹੀਂ ਸੁਣਾਇਆ, ਜੋ ਫੈਸਲਾ ਹਾਈ ਕੋਰਟ ਨੇ ਸੁਣਾਇਆ ਸੀਗਾ ਕਿ ਰਾਹ ਖੋਲ੍ਹਿਆ ਜਾਵੇ, ਉਹੀ ਫੈਸਲਾ ਹੋ ਸਕਦਾ ਹੈ ਕਿ ਸੁਪਰੀਮ ਕੋਰਟ ਵੀ ਸੁਣਾਵੇ, ਉਹਨਾਂ ਨੂੰ ਆਸ ਹੈ। ਪਰ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਹਰਿਆਣਾ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਹਦਾਇਤ ਕੀਤੀ ਹੈ ਕਿ ਇੱਕ ਹਫ਼ਤੇ ਦੇ ਵਿੱਚ ਇਸ ਪਹਿਲੂ ਦੇ ਉੱਤੇ ਆਪਣੀ ਕਮੇਟੀ ਵਾਲੇ ਕੁਝ ਨਾਮ ਸੁਝਾਓ ਸਾਨੂੰ ਤੇ ਇਹਦਾ ਜਵਾਬ ਦਿਓ ਕਿ ਨੈਸ਼ਨਲ ਹਾਈਵੇ ਕਦੋਂ ਤੱਕ ਬੰਦ ਰੱਖਣਾ ਸੀ, ਤੇ ਜੇ ਬੈਰੀਕੇਡ ਖੋਲ੍ਹਣਾ ਪੈਂਦਾ ਤਾਂ ਉਹਦੇ ਲਈ ਕੀ ਕਵਾਇਦ ਹੈ ਤੁਹਾਡੇ ਕੋਲ, ਪੜਾਅ ਦਰ ਪੜਾਅ ਇਸ ਚੋਂ ਖੋਲ੍ਹ ਕੇ ਲੋਕਾਂ ਲਈ ਰਾਹਤ, ਆਮ ਲੋਕਾਂ ਲਈ ਰਾਹਤ ਕਿਵੇਂ ਦੇ ਪਾਓਗੇ, ਇਹਦਾ ਸਾਨੂੰ ਜਵਾਬ ਦਿਓ। ਕਦੋਂ ਤੱਕ ਬਾਰਡਰ ਬੰਦ ਰੱਖੋਗੇ? ਕਹਿੰਦੇ ਪਹਿਲਾਂ ਵੀ ਫਟਕਾਰ ਲਾ ਚੁੱਕੀ ਹੈ ਸੁਪਰੀਮ ਕੋਰਟ ਤੇ ਹੁਣ ਇਸ ਦੇ ਵਿੱਚ ਵੀ ਵੱਡੇ ਸਵਾਲ ਨੇ। ਸੋ ਹੁਣ ਦੇਖਦੇ ਹਾਂ ਜੀ, ਕਿਸਾਨਾਂ ਦੀਆਂ ਮੰਗਾਂ MSP ਤੋਂ ਲੈ ਕੇ ਹੈ ਨਾ ਕਿਸਾਨੀ ਮਸਲਿਆਂ ਤੱਕ ਦੀਆਂ ਹੈਗੀਆਂ।